ਅੱਜ ਐਡੀਸ਼ਨਲ ਸੈਸ਼ਨ ਜੱਜ ਦੇ ਰੂਪ ਵਿੱਚ ਇਹਨਾਂ ਨੇ ਪਾਸ ਕਰਕੇ ਮੇਰੇ ਹਲਕੇ ਦਾ, ਆਪਣੇ ਸਚਦੇਵਾ ਫੈਮਿਲੀ ਦਾ ਜਿਹੜਾ ਨਾਮ ਉੱਚਾ ਕਰਿਆ।
ਉਸ ਨੂੰ ਕੁਆਲੀਫਾਈ ਕਰਨ ਤੋਂ ਬਾਅਦ ਜਿਹੜੇ ਕੈਂਡੀਡੇਟ ਸ਼ਾਰਟਲਿਸਟ ਹੁੰਦੇ ਆ, ਉਹਨਾਂ ਨੂੰ ਇੰਟਰਵਿਊ ਵਾਸਤੇ ਕਾਲ ਕੀਤਾ ਜਾਂਦਾ ਹੈ। ਮੈਂ ਪੰਜਾਬ ਦੇ ਵਿੱਚ ਵੀ ਸਰ ਰੈਂਕ 1 ਅਚੀਵ ਕੀਤਾ ਐਂਡ ਹਰਿਆਣਾ ਦੇ ਵਿੱਚ ਵੀ ਰੈਂਕ 1 ਅਚੀਵ ਕੀਤਾ ਸਰ। ਵੀ 7 ਸਾਲ ਦੀ ਪ੍ਰੈਕਟਿਸ ਤੁਹਾਡੀ, 35 ਸਾਲ ਦੀ ਏਜ ਚਾਹੀਦੀ ਹੈ। ਤੁਹਾਡੇ ਹਰ ਸਾਲ 50 ਵਕਾਲਤਨਾਮੇ ਚਾਹੀਦੇ ਆ, 3 ਸਾਲ ਦੇ ਕੇਸਿਸ ਮੰਗਦੇ ਸਾਡੇ ਕੋਲ 150 ਦੇ ਕਰੀਬ। ਤੇ ਮੇਰੀ ਜਿਹੜੀ ਪ੍ਰੈਕਟਿਸ ਹੈ ਸਰ, 2011 ਤੋਂ ਚੱਲਦੀ ਆ ਰਹੀ ਹੈ ਸਰ। ਮੈਂ ਡਿਸਟ੍ਰਿਕਟ ਕੋਰਟਸ ਲੁਧਿਆਣਾ ਦੇ ਵਿੱਚ ਪ੍ਰੈਕਟਿਸ ਕਰਦਾ ਜੀ। ਸਰ, ਪਰਮਾਤਮਾ ਦੀ ਕਿਰਪਾ ਤੋਂ ਬਿਨਾ ਤੇ ਪਰਿਵਾਰ ਦੇ ਸਪੋਰਟ ਤੋਂ ਬਿਨਾ ਇਹ ਕਦੀ ਸਕਸੈਸਫੁਲ ਨਹੀਂ ਸੀਗਾ ਜੀ ਇਹ ਜੋ।
ਅੱਜ ਮੇਰੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ ਕਿ ਮੇਰੇ ਹਲਕੇ ਤੋਂ ਕਿਸੇ ਨੌਜਵਾਨ ਨੇ ਤੀਸਰਾ ਜਿਹੜਾ ਜੱਜ ਦਾ ਟੈਸਟ ਕਲੀਅਰ ਕਰਿਆ। ਮੈਂ ਇਸ ਤੋਂ ਪਹਿਲਾਂ ਦੋ ਲੜਕੀਆਂ ਨੇ ਪੀਸੀਐਸ ਅਲਾਈਡ ਸਰਵਿਸ ਜਿਹੜੀਆਂ ਕਲੀਅਰ ਕਰੀਆਂ ਸੀ, ਇੱਕ ਬਸੰਤ ਵਿਹਾਰ ਦੀ ਹੈ, ਇੱਕ ਅਰਬਨ ਵਿਹਾਰ ਦੀ ਲੜਕੀ ਹੈ। ਅੱਜ ਐਡੀਸ਼ਨਲ ਸੈਸ਼ਨ ਜੱਜ ਦੇ ਰੂਪ ਵਿੱਚ ਇਹਨਾਂ ਨੇ ਪਾਸ ਕਰਕੇ ਮੇਰੇ ਹਲਕੇ ਦਾ, ਆਪਣੇ ਸਚਦੇਵਾ ਫੈਮਿਲੀ ਦਾ ਜਿਹੜਾ ਨਾਮ ਉੱਚਾ ਕਰਿਆ। ਇਕੱਲੇ ਜੱਜ ਨਹੀਂ ਬਣੇ, ਇਹਨਾਂ ਨੇ ਪੰਜਾਬ ਤੇ ਹਰਿਆਣਾ ਦੋਨਾਂ ਵਿੱਚੋਂ ਟੌਪ ਕਰਿਆ। ਤੇ ਰਾਤ ਮੈਂ ਜਦੋਂ ਫੋਨ ਤੇ ਇਹਨਾਂ ਨੂੰ ਵਧਾਈ ਦਿੱਤੀ ਤੇ ਮੈਂ ਇਹਨਾਂ ਨੂੰ ਬੇਨਤੀ ਵੀ ਕਰੀ ਹੈ ਵੀ ਕਾਕਾ, ਇਹ ਨਾ ਹੋਵੇ ਤੂੰ ਹਰਿਆਣੇ 'ਚ ਜਾ ਵੜੇਂ, ਤੇ ਅਸੀਂ ਨਹੀਂ ਤੈਨੂੰ ਹਰਿਆਣੇ ਜਾਣ ਦੇਣਾ, ਅਸੀਂ ਪੰਜਾਬ 'ਚ ਹੀ ਰੱਖਣਾ। ਤੇ ਇਹਨਾਂ ਨੇ ਐਗਰੀਡ ਵੀ ਕਰਿਆ ਵੀ ਮੇਰੀ ਫਸਟ ਪ੍ਰੈਫਰੈਂਸ ਜਿਹੜੀ ਪੰਜਾਬ ਹੈ, ਕਿਉਂਕਿ ਇੱਥੇ ਖੇਲੇ ਪੜ੍ਹੇ, ਇਸ ਮਿੱਟੀ 'ਚ ਜਵਾਨ ਹੋਏ, ਇਸ ਮਿੱਟੀ ਨੇ ਇਹਨਾਂ ਨੂੰ ਕਾਬਲ ਬਣਾਇਆ ਤੇ ਇਸ ਲਈ ਮੈਂ ਇਹਨਾਂ ਦਾ ਸ਼ੁਕਰਗੁਜ਼ਾਰ।
ਸਰ, ਕੀ ਨਾਮ ਹੈ ਜੀ ਤੇ ਜਿਹੜਾ ਜੁਡੀਸ਼ੀਅਲ ਦੇ ਤੁਸੀਂ ਜਿਹੜਾ ਐਗਜ਼ਾਮ ਪਾਸ ਕੀਤਾ ਹੈ, ਸੋ ਕਦੋਂ ਐਗਜ਼ਾਮ ਹੋਇਆ, ਕਦੋਂ ਰਿਜ਼ਲਟ ਆਇਆ ਤੇ ਕਿੱਦਾਂ ਦੇ ਤੁਹਾਡੇ ਅਟੈਂਪਟ ਰਹੇ, ਉਹਦੇ ਬਾਰੇ?
ਸਰ, ਮੇਰਾ ਨਾਮ ਪ੍ਰਭਜੋਤ ਸਿੰਘ ਸਚਦੇਵਾ ਜੀ, ਮੇਰੇ ਫਾਦਰ ਸਾਹਿਬ ਸਰਦਾਰ ਇੰਦਰਜੀਤ ਸਿੰਘ ਸਚਦੇਵਾ। ਸਾਡਾ ਸਰ ਜਿਹੜਾ ਐਗਜ਼ਾਮ ਸੀ, ਇਹ Higher Judicial Punjab and Haryana High Court ਵੱਲੋਂ ਕੰਡਕਟ ਹੁੰਦਾ ਹੈ as an Additional District and Session Judge the post ਵਾਸਤੇ। ਸਾਡਾ ਸਤੰਬਰ ਦੇ ਵਿੱਚ ਮੇਨਸ ਐਗਜ਼ਾਮ ਹੋਇਆ ਸੀਗਾ। ਮੇਨਸ ਦੇ ਵਿੱਚ ਪੰਜ ਪੇਪਰਸ ਹੁੰਦੇ ਆ, Civil Law 1, Civil Law 2 and Criminal Law and English ਤੇ ਪੰਜਾਬੀ ਪੰਜਾਬ ਵਾਸਤੇ ਤੇ ਇੰਗਲਿਸ਼ ਤੇ ਹਿੰਦੀ ਹਰਿਆਣਾ ਵਾਸਤੇ ਤੇ ਇੱਕ ਜੀਕੇ ਦਾ ਪੇਪਰ ਹੁੰਦਾ ਹੈ। ਉਸ ਨੂੰ ਕੁਆਲੀਫਾਈ ਕਰਨ ਤੋਂ ਬਾਅਦ ਜਿਹੜੇ ਕੈਂਡੀਡੇਟ ਸ਼ਾਰਟਲਿਸਟ ਹੁੰਦੇ ਆ, ਉਹਨਾਂ ਨੂੰ ਇੰਟਰਵਿਊ ਵਾਸਤੇ ਕਾਲ ਕੀਤਾ ਜਾਂਦਾ ਹੈ। ਤੇ ਲਾਸਟ ਮੰਥ ਸਾਡਾ 19, 20, 21 ਨੂੰ, ਰਾਦਰ ਦਿਸ ਮੰਥ ਹੀ ਇੰਟਰਵਿਊ ਹੋਏ ਸੀਗੇ ਤੇ ਉਹ ਇੰਟਰਵਿਊਜ਼ ਦੇ ਵਿੱਚੋਂ ਜਿਹੜੇ ਕੈਂਡੀਡੇਟ ਨੇ ਸ਼ਾਰਟਲਿਸਟ ਹੋਏ ਆ, ਮੈਂ ਪੰਜਾਬ ਦੇ ਵਿੱਚ ਵੀ ਸਰ ਰੈਂਕ 1 ਅਚੀਵ ਕੀਤਾ ਐਂਡ ਹਰਿਆਣਾ ਦੇ ਵਿੱਚ ਵੀ ਰੈਂਕ 1 ਅਚੀਵ ਕੀਤਾ ਸਰ।
ਤੇ ਸਰ, 7 ਸਾਲ ਦੀ ਘੱਟੋ ਘੱਟ ਜਿਹੜੀ ਹੈ ਉਹ ਪ੍ਰੈਕਟਿਸ ਚਾਹੀਦੀ ਹੈ, ਸੋ ਕਿਸ ਤਰ੍ਹਾਂ ਤੁਹਾਡਾ ਜਿਹੜਾ ਤਜਰਬਾ ਰਿਹਾ ਤੇ ਕਿੰਨਾ ਕੰਮ ਆਇਆ, ਉਹਦੇ ਬਾਰੇ ਥੋੜਾ ਜਿਹਾ, ਤੇ ਕਿੰਨੇ ਅਟੈਂਪਟ ਕੀਤੇ, ਉਹਦੇ ਬਾਰੇ?
Sir, number of criteria are required ਵੀ 7 ਸਾਲ ਦੀ ਪ੍ਰੈਕਟਿਸ ਤੁਹਾਡੀ, 35 ਸਾਲ ਦੀ ਏਜ ਚਾਹੀਦੀ ਹੈ। ਤੁਹਾਡੇ ਹਰ ਸਾਲ 50 ਵਕਾਲਤਨਾਮੇ ਚਾਹੀਦੇ ਆ, 3 ਸਾਲ ਦੇ ਕੇਸਿਸ ਮੰਗਦੇ ਸਾਡੇ ਕੋਲ 150 ਦੇ ਕਰੀਬ। ਰਿਟਰਨਸ, ਇਨਕਮ ਟੈਕਸ ਦੀ ਰਿਟਰਨਸ ਦੇ ਵਿੱਚ ਵੀ ਕੋਈ ਲਿਮਿਟਸ ਹੈਗੀਆਂ। ਤੇ ਮੇਰੀ ਜਿਹੜੀ ਪ੍ਰੈਕਟਿਸ ਹੈ ਸਰ, 2011 ਤੋਂ ਚੱਲਦੀ ਆ ਰਹੀ ਹੈ ਸਰ। ਮੈਂ ਡਿਸਟ੍ਰਿਕਟ ਕੋਰਟਸ ਲੁਧਿਆਣਾ ਦੇ ਵਿੱਚ ਪ੍ਰੈਕਟਿਸ ਕਰਦਾ ਜੀ। ਤੇ ਇਹ ਜਿਹੜੀ ਸਰ ਮੇਰੀ ਅਟੈਂਪਟ ਸੀ ਬਤੌਰ ਏਡੀਜੇ, ਉਹ ਸੈਕੰਡ ਅਟੈਂਪਟ ਸੀ ਸਰ ਪੰਜਾਬ ਦੀ। ਲਾਸਟ ਟਾਈਮ ਮੇਰਾ ਤਕਰੀਬਨ 3 ਨੰਬਰ ਤੋਂ ਇੱਕ ਪੇਪਰ ਰਹਿ ਗਿਆ ਸੀਗਾ। Then ਜਦੋਂ ਮੈਂ ਸੈਕੰਡ ਅਟੈਂਪਟ ਦੇ ਵਿੱਚ ਜਿਹੜੀਆਂ ਮੇਰੇ ਕੋਲ ਕਮੀਆਂ ਪੇਸ਼ੀਆਂ ਸੀਗੀਆਂ, ਉਹ ਮੈਂ ਪ੍ਰੋਪਰ ਕੋਸ਼ਿਸ਼ ਕੀਤੀ ਵੀ ਉਹਨੂੰ ਪ੍ਰੋਪਰਲੀ ਕਵਰ ਕੀਤਾ ਜਾਵੇ, ਆਪਣੇ ਪ੍ਰੋਪਰ ਟੈਸਟਸ ਕੀਤੇ ਜਾਣ। ਉਹ ਮੈਨੂੰ ਉਹਨੂੰ ਪੇ ਬੈਕ ਵੀ ਕੀਤਾ ਜਿਹੜਾ ਮੇਰਾ ਹਾਰਡ ਵਰਕ ਸੀਗਾ। Then interviews ਦਾ ਸੈਸ਼ਨਸ, ਉਹ ਮੌਕ ਇੰਟਰਵਿਊਜ਼ ਹੁੰਦੀਆਂ ਸਾਡੀਆਂ ਅਕੈਡਮੀਜ਼ ਦੇ ਵਿੱਚ, ਉਹ ਮੈਂ ਅਟੈਂਡ ਕੀਤੀਆਂ ਸਰ, ਤੇ ਉਸ ਤੋਂ ਬਾਅਦ ਸਰ ਜਦੋਂ ਇੰਟਰਵਿਊ ਤੋਂ ਬਾਅਦ ਮੈਂ ਸਕਸੀਡ ਕੀਤਾ।
ਲੱਗਦਾ ਇੱਕ ਸਰਟਨ ਏਜ ਤੋਂ ਬਾਅਦ ਆ ਕਿ ਮਤਲਬ ਕਹਿੰਦੇ ਵੀ ਪੜ੍ਹਾਈ ਤੋਂ ਮਨ ਉੱਕ ਜਾਂਦਾ, ਬੰਦੇ ਪੜ੍ਹਨ ਦਾ ਦਿਲ ਨਹੀਂ ਕਰਦਾ, ਪਰ ਤੁਸੀਂ ਪੜ੍ਹਦੇ ਵੀ ਰਹੇ ਤੇ ਨਾਲ ਨਾਲ ਅਟੈਂਪਟ ਵੀ ਕਰਦੇ ਰਹੇ, ਸੋ ਲੱਗਦਾ ਵੀ ਮਿਹਨਤ ਜਿਹੜੀ ਕਰਨੀ ਛੱਡੀ ਨਹੀਂ ਤੁਸੀਂ।
ਸਰ, ਇਸ ਤਰ੍ਹਾਂ ਹੁੰਦਾ ਨਾ, ਜਿੰਨਾ ਤੁਸੀਂ ਕਲੋਜ਼ ਟਾਰਗੇਟ ਤੋਂ ਵਾਪਸ ਆਉਂਦੇ ਹੋ, ਲਾਈਕ ਮੈਂ ਦੱਸਿਆ ਮੇਰਾ 3 ਨੰਬਰ ਤੋਂ ਰਹਿ ਗਿਆ ਸੀਗਾ, ਸੋ ਮੇਰੇ 'ਚ ਜ਼ੀਲ ਵੱਧ ਗਈ ਸੀ ਸਰ। ਮੈਂ ਫਰੈਂਕਲੀ ਦੱਸਾਂ ਕਿ ਮੈਨੂੰ ਇਹ ਸੀਗਾ ਕਿ ਮੇਰੀ ਜਿਹੜੀਆਂ ਵੀ ਕਮੀਆਂ ਹੈਗੀਆਂ ਮੈਂ ਉਹਨੂੰ ਪੂਰੀਆਂ ਕਰਨਾ ਹੈ ਤੇ ਉਹ ਮੇਰਾ ਟਾਰਗੇਟ ਤੋਂ ਮੈਂ ਆਪਣੇ ਤੋਂ ਹਟਣਾ ਨਹੀਂ ਹੈ। ਹਾਂ, ਅਨਡਾਊਟਡਲੀ ਚੈਲੰਜਸ ਤਾਂ ਬਹੁਤ ਹੁੰਦੇ ਆ, ਪ੍ਰੈਕਟਿਸ ਹੈ, ਤੁਸੀਂ ਫੈਮਿਲੀ ਲਾਈਫ ਮੈਨੇਜ ਕਰਨੀ ਹੈ, ਬਟ ਮੈਂ ਪੂਰਾ ਆਪਣੇ ਵੱਲੋਂ ਬੈਸਟ ਐਫਰਟਸ ਕਰਨੇ ਸੀਗੇ ਕਿ ਮੈਂ ਹੁਣ ਇੱਕ ਜਿਵੇਂ ਕਹਿੰਦੇ ਨਾ ਮੱਛੀ ਦੀ ਅੱਖ ਤੇ ਨਜ਼ਰ ਰੱਖੀ ਹੋਈ ਸੀਗੀ ਕਿ ਮੈਂ ਅਚੀਵ ਕਰਨਾ ਹੈ। ਸੋ ਮੈਂ ਉਧਰਲੇ ਪਾਸੇ ਹਾਰਡ ਵਰਕ ਕਰਦਾ ਰਿਹਾ।
ਪੰਜਾਬ ਤੇ ਹਰਿਆਣਾ ਦੋਵਾਂ 'ਚ ਤੁਹਾਡਾ ਰੈਂਕ 1 ਹੈ, ਸੋ ਪ੍ਰੈਫਰੈਂਸ ਕਿੱਧਰ ਰਹੂਗੀ ਕਿ ਪੰਜਾਬ 'ਚ ਰਹੋਗੇ ਜਾਂ ਹਰਿਆਣੇ 'ਚ, ਮਤਲਬ ਉਹਦੇ ਬਾਰੇ ਥੋੜ੍ਹਾ ਜਿਹਾ।
ਸਰ, ਇਹ ਜੈਸੇ ਆਪਣਾ ਦੇਖੋ ਪੰਜਾਬ ਜਿਹੜਾ ਆਪਣਾ ਮੇਨ ਡੋਮੇਨ ਹੈ ਸਰ, ਉਧਰ ਹੀ ਮੈਂ ਪ੍ਰੈਫਰੈਂਸ ਦਊਂਗਾ। ਬਾਕੀ ਪੇਰੈਂਟਸ ਨਾਲ ਹਜੇ, ਕਿਉਂਕਿ ਕੱਲ ਜਦੋਂ ਰਾਤ ਨੂੰ ਰਿਜ਼ਲਟ ਆਇਆ ਉਸ ਤੋਂ ਬਾਅਦ ਜਿਹੜਾ ਸ਼ਡਿਊਲ ਸੀ ਉਹ ਬਹੁਤ ਬਿਜ਼ੀ ਰਿਹਾ, ਫੋਨਸ ਆਉਂਦੇ ਰਹੇ, ਸਾਡੀ ਬਾਰ ਐਸੋਸੀਏਸ਼ਨ ਦੇ ਵਕੀਲਾਂ ਦੇ ਬਹੁਤ ਮੈਨੂੰ ਰਿਗਾਰਡ ਪੇ ਕੀਤਾ। ਸੋ ਹਜੇ ਮੈਂ ਪ੍ਰੋਪਰ ਟਾਈਮ ਉਸ ਤੋਂ ਬਾਅਦ ਫੈਮਿਲੀ ਨਾਲ ਵੀ ਸਪੈਂਡ ਨਹੀਂ ਕਰ ਪਾਇਆ, ਰਾਤ ਦੇ ਵੀ 3 ਵੱਜ ਗਏ, ਸਵੇਰੇ ਵੀ ਮੈਨੂੰ ਥੋੜਾ ਕੋਰਟਸ ਜਾਣਾ ਪਿਆ ਉੱਥੇ, ਮਤਲਬ ਸਾਰੇ ਮੇਰੇ ਕੁਲੀਗ ਸੀ, ਜਿਹੜੇ ਮੇਰੇ ਦੋਸਤ ਸੀ, ਉਹ ਵੇਟ ਕਰ ਰਹੇ ਸੀ। ਸੋ ਕੋਸ਼ਿਸ਼ ਮੇਰੀ ਪ੍ਰਾਇਓਰਟੀ ਜਿਹੜੀ ਰਹੇਗੀ ਸਰ ਉਹ ਪੰਜਾਬ ਰਹੇਗੀ, ਰੈਸਟ ਮੈਂ ਜੋ ਵੀ ਹੈ ਆਪਣੀ ਫੈਮਿਲੀ ਨਾਲ ਡਿਸਾਈਡ ਕਰਕੇ ਸਰ ਉਹ ਮੈਂ ਫਾਈਨਲ ਕਰਾਂਗਾ।
ਸਰ, ਇਸ ਦੌਰਾਨ ਕੋਈ ਚੈਲੰਜਸ ਵੀ ਆਏ ਪ੍ਰੈਪਰੇਸ਼ਨ ਦੇ ਦੌਰਾਨ?
ਸਰ, ਇਸ ਤਰ੍ਹਾਂ ਹੁੰਦਾ ਵੀ ਜਦੋਂ ਤੁਸੀਂ ਟਾਈਮ ਇੱਕ ਤਾਂ ਹੁੰਦਾ ਵੀ ਕੰਮ ਕਰ ਰਹੇ ਹੋ, ਕਚਹਿਰੀ ਜਾ ਰਹੇ ਹੋ, ਆ ਰਹੇ ਹੋ, ਉਸ ਤੋਂ ਬਾਅਦ ਜਦੋਂ ਤੁਸੀਂ ਐਕਸਟਰਾ ਟਾਈਮ ਡਿਵੋਟ ਕਰਦੇ ਹੋ ਕਿਸੇ ਵੀ ਚੀਜ਼ ਨੂੰ, ਲਾਈਕ ਮੇਰਾ ਰੂਟੀਨ ਸੀਗਾ, ਮੈਂ ਕੋਰਟਸ ਤੋਂ ਜੇ ਆਇਆ ਤੇ ਥੋੜਾ ਰੈਸਟ ਕਰਕੇ ਫਿਰ ਪੜ੍ਹਨਾ ਹੈ, ਫਿਰ ਰਾਤ ਨੂੰ ਕਈ ਵਾਰ 11 ਵਜੇ ਬੈਠ ਕੇ ਤੇ 4-4 ਵਜੇ ਤੱਕ, 3-3 ਵਜੇ ਤੱਕ ਪੜ੍ਹਨਾ ਹੈ। ਸੋ ਉਹ ਚੈਲੰਜਸ ਨਹੀਂ ਸੀ। ਮੈਂ ਦੱਸਿਆ ਵੀ ਇੱਕ ਮੈਨੂੰ ਹੁਣ ਜ਼ੀਲ ਸੀਗੀ ਕਿ ਪੈਸ਼ਨ ਸੀਗਾ ਕਿ ਯਾਰ ਮੇਰਾ ਉਹ ਜਿਹੜਾ 3 ਨੰਬਰ ਦਾ ਇਸ਼ੂ ਹੈ ਮੈਂ ਪੂਰਾ ਕਰਨਾ ਹੈ। ਸੋ ਉਹ ਜ਼ੀਲ ਜਿਹੜੀ ਹੁੰਦੀ ਹੈ, ਮੈਨੂੰ ਲੱਗਦਾ ਕਿ ਉਹ ਮੈਨੂੰ ਜ਼ਿਆਦਾ ਪੇ ਬੈਕ ਕੀਤੀ। ਫਿਰ ਤੁਹਾਡਾ ਇਹ ਜਿਹੜਾ ਇੱਕ ਐਸੋਸੀਏਟਸ ਦਾ ਸਰਕਲ ਹੁੰਦਾ ਹੈ, ਤੁਹਾਡੇ ਜਿਹੜੇ ਮੇਰੇ ਜਿਹੜੇ ਕੁਝ ਦੋਸਤ ਸੀ ਜਿਹੜੇ ਉਹ ਆਲਰੇਡੀ ਪ੍ਰੀਜ਼ਾਈਡਿੰਗ ਆਫੀਸਰ ਜੱਜਸ ਅਪੁਆਇੰਟ ਹੋਏ, ਕੁਝ ਪਿਛਲੇ ਸਾਲ ਹੋਏ, ਕੁਝ ਉਸ ਤੋਂ ਪਿਛਲੇ ਸਾਲ ਹੋਏ, ਜਿਹੜੇ ਮੇਰੇ ਮੈਂਟਰ ਸੀਗੇ, ਮੈਂ ਦੱਸਿਆ ਵੀ ਮੈਂ ਉਹਨਾਂ ਦਾ ਇੱਕ ਜਿਹੜਾ ਮੇਰੀ ਉਹਨਾਂ ਦੀ ਲਾਸਟ ਵਿਸ਼ ਸੀਗੀ, ਮੇਰੇ ਜਿਹੜੇ ਮੈਂਟਰ ਸੀ ਮਦਨ ਲਾਲ ਸ਼ਰਮਾ ਜੀ ਸੀ ਵਕੀਲ ਸਾਹਿਬ, ਜਿਨ੍ਹਾਂ ਕੋਲ ਮੈਂ 8 ਸਾਲ ਪ੍ਰੈਕਟਿਸ ਕੀਤੀ, ਉਹਨਾਂ ਨੇ ਮੈਨੂੰ ਇੱਕ ਲਾਸਟ ਵਿਸ਼ ਕਹੀ ਸੀ ਕਿ ਬੇਟਾ ਮੈਂ ਤੈਨੂੰ ਜੱਜ ਦੇਖਣਾ ਚਾਹੁੰਦਾ ਹਾਂ। ਤੋ ਮੈਨੂੰ ਉਹ ਜਦੋਂ ਵੀ ਮੈਂ ਕਦੀ ਡੀਮੋਰਲਾਈਜ਼ ਫੀਲ ਕਰਦਾ ਸੀ, ਮੈਨੂੰ ਉਹ ਗੱਲ ਮੋਰਲਾਈਜ਼ ਕਰਦੀ ਸੀ ਵੀ ਨਹੀਂ ਬੇਟਾ ਹੋਰ ਮਿਹਨਤ ਕਰ, ਹੋਰ ਕਰ। ਸੋ ਉਹਨਾਂ ਦੇ ਕੱਲ ਫੈਮਿਲੀ ਮੈਂਬਰਸ ਨੂੰ ਦੱਸਿਆ, ਬਹੁਤ ਖੁਸ਼ੀ ਹੋਈ ਸਰ। ਸੋ ਚੈਲੰਜਸ ਤਾਂ ਸਰ ਆਪਾਂ ਕੋਈ ਵੀ ਕੰਮ ਕਰਾਂਗੇ ਉਹਦੇ ਵਿੱਚ ਆਣਗੇ, but how you tackle that things, how you get moralize, ਲਾਈਕ ਮੇਰੀ ਰੂਟੀਨ ਸੀ, ਮੈਂ ਸਵੇਰੇ ਸਾਹਮਣੇ, ਫੋਰਚੂਨੇਟਲੀ ਦੇਖਿਆ ਹੋਵੇਗਾ, ਸਾਡੇ ਘਰ ਦੇ ਸਾਹਮਣੇ ਪਾਰਕ ਹੈ, ਉੱਥੇ ਸੈਰ ਕਰਨੀ, ਸਵੇਰੇ ਯੋਗਾ ਕਰਨਾ, ਮੈਡੀਟੇਸ਼ਨ ਕਰਨੀ, ਉਹ ਓਵਰਕਮ ਹੋ ਜਾਂਦੀਆਂ ਸਰ। ਉਹ ਕੋਈ ਮੈਨੂੰ ਕੋਈ ਖਾਸ ਨਹੀਂ ਫੀਲ ਹੋਇਆ, ਬਸ ਮੈਂ ਆਪਣੇ ਪੈਸ਼ਨ ਵੱਲ ਪਾਸੇ ਜ਼ਿਆਦਾ ਧਿਆਨ
ਅੱਛਾ, ਤੁਸੀਂ ਪ੍ਰੈਕਟਿਸ ਵੀ ਕਾਫੀ ਲੰਮਾ ਸਮਾਂ ਕੀਤੀ ਹੈ, ਸੋ ਹੁਣ ਇੱਕ ਚੇਅਰ ਤੇ ਤੁਸੀਂ ਆ ਗਏ ਹੋ, ਸੋ ਤੁਹਾਨੂੰ ਲੱਗਦਾ ਕਿ ਗਰਾਊਂਡ ਲੈਵਲ ਤੇ ਜੋ ਮੁਸ਼ਕਲ ਹੈਗੀ, ਕਿਉਂਕਿ ਬਹੁਤ ਸਾਰੇ ਕੇਸਿਸ ਵੀ ਪੈਂਡਿੰਗ ਆ ਸਾਡੇ ਦੇਸ਼ ਦੇ ਵਿੱਚ, ਇੱਕ ਤਾਂ ਉਹ ਵੀ ਚੈਲੰਜ ਹੈ ਵੱਡਾ, ਸੋ ਕਿਸ ਤਰ੍ਹਾਂ ਦੇ ਲੱਗਦਾ ਵੀ ਹੋਰ ਸੁਧਾਰਨ ਦੀ ਲੋੜ ਹੈਗੀ ਹੈ?
ਸਰ, ਇਸ ਤਰ੍ਹਾਂ ਵੀ ਟਾਈਮ ਟੂ ਟਾਈਮ ਜੇ ਪ੍ਰੈਕਟਿਸ ਦਾ ਮੈਂ ਦੱਸਾਂ ਕਿ ਜਿਹੜਾ ਮੇਰੀ 2011 ਤੋਂ ਲੈ ਕੇ ਹੁਣ ਤੱਕ ਦਾ ਐਕਸਪੀਰੀਅੰਸ ਹੈ, ਜਿਹੜੀ ਜੁਡੀਸ਼ੀਅਲ ਦੀ ਜਿਹੜੀ ਡਿਸਪੋਜ਼ਲ ਹੈ, ਬਹੁਤ ਐਕਸਪੀਡਾਈਟ ਹੋ ਚੁੱਕੀ ਹੋਈ ਹੈ, ਕਿਉਂਕਿ ਲਾਸਟ ਤੁਸੀਂ ਦੇਖਿਆ ਹੋਣਾ ਹੈ, ਜਿਹੜੀ ਜੁਡੀਸ਼ੀਅਲ ਵੈਕੈਂਸੀਜ਼ ਸੀ, ਉਹ ਬਹੁਤ ਐਕਸਪੀਡਾਈਟਲੀ ਫਿਲ ਕੀਤੀਆਂ ਗਈਆਂ ਸਾਡੀ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ। ਕੁਝ ਕੇਸਿਸ ਐਕਸ਼ਨ ਪਲਾਨਸ ਦੇ ਅੰਦਰ ਲੈ ਕੇ ਆਏ ਗਏ। ਸਪੈਸ਼ਲ ਕੋਰਟਸ ਸਾਡੀਆਂ ਹੁਣ ਫੈਮਿਲੀ ਕੋਰਟ ਸਪੈਸ਼ਲ ਨੇ, ਐਨਡੀਪੀਐਸ ਦੇ ਕੇਸਿਸ ਸਪੈਸ਼ਲ ਨੇ, ਚੈੱਕ ਬਾਉਂਸ ਦੇ ਕੇਸਿਸ ਸਪੈਸ਼ਲ ਕੋਰਟਸ ਡੀਲ ਕਰ ਰਹੀਆਂ। ਕਾਫੀ ਹੱਦ ਤੱਕ ਇਹ ਆਪਾਂ ਸਕਸੀਡ ਕਰ ਚੁੱਕੇ ਹਾਂ fine for expedition of disposal of the cases, sir. ਸੋ ਇਹ ਤਾਂ ਪ੍ਰੋਸੈਸ ਹੈਗਾ, ਆਪਾਂ ਇਹਨੂੰ ਬਈ ਜਿਸ ਤਰ੍ਹਾਂ ਜੋ ਗਾਈਡਲਾਈਨਸ ਹਾਈ ਕੋਰਟ ਦੀਆਂ, ਸੁਪਰੀਮ ਕੋਰਟ ਦੀਆਂ ਆ ਰਹੀਆਂ, ਉਹਨੂੰ ਵੀ by true and letter and spirit ਨਾਲ ਜਿਹੜੇ ਸਾਡੇ ਜੁਡੀਸ਼ੀਅਲ ਆਫੀਸਰਸ ਨੇ, ਫੋਲੋ ਕਰ ਰਹੇ।
ਸਰ, ਇੱਕ ਆਖਰੀ ਸਵਾਲ ਹੈ, ਇਸ ਤੋਂ ਬਾਅਦ ਕੀ ਪ੍ਰੋਸੈਸ ਰਹੇਗਾ ਅੱਗੇ? ਕੀ ਟ੍ਰੇਨਿੰਗ ਵੀ ਹੋਏਗੀ ਤੁਹਾਡੀ, ਤੁਸੀਂ ਜਾਓਗੇ ਵੀ, ਤੇ ਉਹ ਥੋੜਾ ਜਿਹਾ ਦੱਸ ਦਿਓ ਤੇ ਕਦੋਂ ਤੱਕ ਤੁਹਾਡੀ ਜਿਹੜੀ ਆ ਉਹ ਔਨ ਰੋਲ?
ਸਰ, ਇਸ ਤੋਂ ਬਾਅਦ ਜਿਹੜੀ ਡਿਪਾਰਟਮੈਂਟਲ ਜਿਹੜੀਆਂ ਪ੍ਰੋਸੀਡਿੰਗਸ ਹੁੰਦੀਆਂ, ਲਾਈਕ ਮੈਡੀਕਲ ਹੈ ਜਾਂ ਹੋਰ ਕਲੀਅਰੈਂਸਿਸ ਹੈ, ਉਹ ਕਰਾਉਣ ਤੋਂ ਬਾਅਦ I think 3 ਮਹੀਨੇ ਦੀ ਜਿਹੜੀ ਹੁੰਦੀ ਹੈ, ਉਹ ਆਪਣੀ ਜੁਡੀਸ਼ੀਅਲ ਅਕੈਡਮੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਸੈਕਟਰ 43 ਦੇ ਵਿੱਚ ਟ੍ਰੇਨਿੰਗ ਹੁੰਦੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈ ਤੁਹਾਨੂੰ ਸਟੇਸ਼ਨ ਅਲਾਟਮੈਂਟ ਜਿਹੜਾ ਤੁਹਾਡੀ ਐਸਾ ਤੁਹਾਨੂੰ ਚੇਅਰ ਦੇ ਉੱਤੇ ਪ੍ਰੀਜ਼ਾਈਡਿੰਗ ਅਫਸਰ ਐਸਾ ਅਲਾਟ ਕੀਤਾ ਜਾਏਗਾ ਜੀ।
ਕੋਈ ਇੱਕ ਸੁਧਾਰ ਜਿਹੜਾ ਤੁਸੀਂ ਕਰਨਾ ਚਾਹੁੰਦੇ ਹੋਵੇ ਵੀ ਉਹ ਹੋਣਾ ਚਾਹੀਦਾ ਹੈ, ਉਹਦੇ ਬਾਰੇ ਥੋੜਾ ਜਿਹਾ ਕੋਈ ਸੋਚਿਆ ਹੋਵੇ ਕੁਝ?
ਤੁਸੀਂ ਜਿਵੇਂ ਦੱਸਿਆ ਵੀ ਇੱਕ ਡਿਲੇ ਦੇ ਇਸ਼ੂਸ ਹੈਗੇ ਆ, ਬਟ ਮੈਂ ਇਹ ਫੀਲ ਕਰਦਾ ਕਿ ਪ੍ਰੈਕਟਿਸ ਦੇ ਵਿੱਚ, ਕਿਉਂਕਿ ਅਸੀਂ ਇੱਕ ਬਾਰ ਤੇ ਬੈਂਚ ਦੇ ਵਿੱਚ ਰਿਲੇਸ਼ਨ ਵੀ ਬਣਾਉਣਾ ਹੁੰਦਾ ਹੈ। ਕਈ ਵਾਰ ਸਾਡੀ ਬਾਰ ਦੇ ਵਿੱਚ ਕਈ ਇਸ਼ੂਸ ਹੁੰਦੇ ਆ ਵੀ ਉਹ ਨੋ ਵਰਕ ਡੇ ਹੁੰਦੇ ਆ, ਕੁਝ ਉਹ ਹੁੰਦੇ ਆ ਵੀ ਬਾਰ ਤੇ ਬੈਂਚ ਦੇ ਕੋਆਰਡੀਨੇਸ਼ਨ ਦੇ ਨਾਲ ਹੀ ਅੱਗੇ ਜੇ ਜੁਡੀਸ਼ੀਅਲ ਸਿਸਟਮ ਚੱਲ ਰਿਹਾ ਸਾਡਾ, ਤੇ ਮਤਲਬ mostly we are progressing towards a good sign, sir. ਹਾਂਜੀ।
ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਲੱਗਦਾ ਕਿ ਕਦੇ ਕਰਨਾ?
ਸਰ, ਇਸ ਤਰ੍ਹਾਂ ਵੀ ਮੈਂ ਆਪਣੇ ਭਤੀਜੇ ਦੀ ਗੱਲ ਹੀ ਕਰੂੰਗਾ। ਲਾਈਕ ਅੱਜ ਕੱਲ ਸੀਗਾ ਕਿ ਬੱਚਿਆਂ ਨੇ ਬਾਹਰ ਜਾਣਾ ਹੈ, ਉਹਨੂੰ ਵੀ ਇੱਕ ਜ਼ੀਲ ਸੀ, ਰਾਦਰ ਹਜੇ ਉਹ 9th class ਉਹਨਾਂ ਨੇ ਹਜੇ ਪਾਸ ਕਰਨੀ ਹੈ, ਤੇ ਜਦੋਂ ਦਾ ਉਹਨਾਂ ਦਾ ਮੇਰਾ ਰਿਜ਼ਲਟ ਦੇਖਿਆ ਜਾਂ ਦੇਖਿਆ, ਹੀ ਵਾਂਟ ਕਿ ਮੈਂ ਨਹੀਂ ਹੁਣ ਬਾਹਰ ਨਹੀਂ ਜਾਣਾ, ਮੈਂ ਵੀ ਇੱਥੇ ਹੀ ਇਸ ਪ੍ਰੋਫੈਸ਼ਨ ਨੂੰ ਜਾਂ ਇਸ ਜੁਡੀਸ਼ੀਅਲ ਆਫਿਸ ਦੇ ਸਾਈਡ ਮੈਂ ਕਰੂੰਗਾ। ਸੋ ਇਹ ਹੁੰਦਾ ਵੀ ਮੇਰੀ ਇੱਕੋ ਹੀ ਰਿਕੁਐਸਟ ਕਹਿ ਸਕਦਾ ਮੈਂ ਸਾਰਿਆਂ ਨੂੰ ਕਿ ਬਈ ਆਪਾਂ ਇੰਡੀਆ ਦੇ ਵਿੱਚ ਰਹਿ ਕੇ ਬਹੁਤ ਅੱਛਾ ਬਹੁਤ ਕੁਝ ਕਰ ਸਕਦੇ ਹਾਂ। ਜੇ ਮੇਰੇ ਵਰਗਾ ਇੱਕ ਕਾਮਨ ਫੈਮਿਲੀ ਦੇ ਵਿੱਚੋਂ ਇੱਕ ਹਾਰਡ ਵਰਕ ਕਰਕੇ ਇਸ ਲੈਵਲ ਤੱਕ ਪਹੁੰਚ ਸਕਦਾ ਹੈ, ਸਾਰਿਆਂ ਨੂੰ ਮਿਹਨਤ ਨਹੀਂ ਛੱਡਣੀ ਚਾਹੀਦੀ। ਟਾਈਮ ਹਰ ਚੀਜ਼ ਮੰਗਦੀ ਹੈ, ਫਲ ਜ਼ਿਆਦਾ ਮਿਲਦਾ ਸਗੋਂ ਜੇ ਤੁਸੀਂ ਮਿਹਨਤ ਕੰਸਿਸਟੈਂਟਲੀ ਕਰੋਗੇ, ਆਪਣਾ ਹਾਰਡ ਵਰਕ ਕਰਦੇ ਰਹੋਗੇ। ਸੋ ਇਹ ਹੈ ਵੀ ਹਾਰਡ ਵਰਕ ਕਰੋ, ਸਿੰਸੀਅਰਲੀ ਕਰੋ, ਡੈਡੀਕੇਟਿਡਲੀ ਕਰੋ, ਓਨੈਸਟਲੀ ਕਰੋ। ਮੇਰੀ ਨਵੀਂ ਪੀੜ੍ਹੀ ਨੂੰ ਇਹੀ ਹੈ।
ਸਰ, ਇਹਦੇ ਵਿੱਚ ਪਰਿਵਾਰ ਦਾ ਕਿੰਨਾ ਕੁ ਸਹਿਯੋਗ ਹੈ?
ਸਰ, ਪਰਮਾਤਮਾ ਦੀ ਕਿਰਪਾ ਤੋਂ ਬਿਨਾ ਤੇ ਪਰਿਵਾਰ ਦੇ ਸਪੋਰਟ ਤੋਂ ਬਿਨਾ ਇਹ ਕਦੀ ਸਕਸੈਸਫੁਲ ਨਹੀਂ ਸੀਗਾ ਜੀ। ਇਹ ਜੋ ਮਤਲਬ ਤੁਹਾਨੂੰ ਦੱਸਿਆ ਕਿ ਵੀ my wife, she is a doctor, she is serving as an associate professor at Dental College Sarabha. ਉਹਨਾਂ ਦੀ ਰੂਟੀਨ ਇਹ ਹੁੰਦੀ ਸੀ ਵੀ ਉਹਨਾਂ ਨੇ 8:15 ਸਵੇਰੇ ਕਾਲਜ ਵਾਸਤੇ ਜਾਣਾ ਹੈ, ਸ਼ਾਮ ਨੂੰ ਆਉਣਾ ਹੈ। ਤੇ ਟਾਈਮ ਇਸ ਤਰ੍ਹਾਂ ਹੁੰਦਾ ਵੀ ਇਹਨਾਂ ਦਿਨਾਂ ਦੇ ਵਿੱਚ ਟਾਈਮ ਵੀ ਅਸੀਂ ਪਰਿਵਾਰ ਨੂੰ ਘੱਟ ਦੇ ਪਾਉਂਦੇ ਹਾਂ। ਬਟ ਇਹ ਸੀ ਵੀ ਸਾਰਿਆਂ ਨੇ ਐਫਰਟ ਕੀਤਾ। ਜੇ ਰਾਤ ਨੂੰ ਪਤਾ ਵੀ 4 ਵਜੇ ਤੱਕ ਪੜ੍ਹਨਾ ਹੈ, ਵੀ ਜੇ 2 ਵਜੇ ਕਿਸੇ ਨੇ ਚਾਹ ਵੀ ਮੈਂ ਪੀਣੀ ਹੈ ਤਾਂ ਮੈਨੂੰ ਮਿਲਣੀ ਹੈ। ਇਸੀ ਆਫਿਸ 'ਚ ਬਹਿ ਕੇ ਮੈਂ ਸਟੱਡੀ ਆਪਣੀ ਸਾਰੀ ਕਰਦਾ ਸੀਗਾ ਜੀ। ਮੇਰੀ ਲਾਇਬ੍ਰੇਰੀ ਸਾਰੀ ਇੱਥੇ ਬਣੀ ਹੋਈ ਹੈ। ਤੇ ਪਰਿਵਾਰ ਦੀ ਸਪੋਰਟ ਤੋਂ ਬਿਨਾ, ਮੈਂ ਸੋਚਦਾ ਮਦਰ ਫਾਦਰ ਦੀ ਬਲੇਸਿੰਗਸ ਤੋਂ ਬਿਨਾ ਵੀ ਇਸ ਲੈਵਲ ਤੱਕ ਪਹੁੰਚਣਾ, ਇਹ ਚੀਜ਼ ਅਚੀਵ ਕਰਨੀ ਮੇਰੇ ਲਈ ਨਾਮੁਮਕਿਨ ਸੀ।
ਜੀਤ ਸਿੰਘ ਸਚਦੇਵਾ, ਪੁੱਤਰ ਸਵਰਗਵਾਸੀ ਸਰਦਾਰ ਅਮਰੀਕ ਸਿੰਘ ਸਚਦੇਵਾ, ਪਾਇਨੀਅਰ ਆਫ ਫੈਕਟਰ ਆਰਟ। ਤੇ ਮੇਰੇ ਪਿਤਾ ਜੀ ਮਿਹਨਤ 'ਚ ਵਿਸ਼ਵਾਸ ਰੱਖਦੇ ਸੀ। ਜਿੰਨੀ ਮਿਹਨਤ ਉਹਨਾਂ ਨੇ ਕੀਤੀ ਆਪਣੇ ਟ੍ਰੇਡ 'ਚ, ਮੇਰੇ ਖਿਆਲ ਕਿਸੇ ਨੇ ਨਹੀਂ ਕੀਤੀ, ਮੈਂ ਆਪਣਾ ਦਾਅਵੇ ਨਾਲ ਕਹਿ ਸਕਦਾ। ਬਾਕੀ ਜੋ ਪ੍ਰਭੂ ਇੱਛਾ, ਬੱਚਿਆਂ ਨੇ ਤੇ ਸਾਰੇ ਕੋਸ਼ਿਸ਼ ਕਰਦੇ ਨੇ, ਉਹਨਾਂ ਨੇ ਕੋਸ਼ਿਸ਼ ਕੀਤੀ, ਜੋ ਪ੍ਰਭੂ ਨੇ ਉਹਨਾਂ ਨੂੰ ਫਲ ਦਿੱਤਾ ਜੀ। ਬਾਕੀ ਜਿਹੜੀ ਬੈਸਟ ਵਿਸ਼ਿਜ਼ ਉਹਨਾਂ ਦੇ ਉਸਤਾਦਾਂ ਦੀ ਜ਼ਿਆਦਾ ਹੈ। ਮੈਨੂੰ ਤੇ ਇਸ ਟ੍ਰੇਡ ਬਾਰੇ ਕੋਈ ਜਾਣਕਾਰੀ ਨਹੀਂ ਸੀ, ਮੈਂ ਜ਼ਿਆਦਾ ਇੰਟਰਸਟ ਨਹੀਂ ਲੈਂਦਾ। ਮੈਂ ਤੇ ਆਪਣਾ ਸਾਫ ਸੁਥਰਾ ਬਿਜ਼ਨਸ ਕੀਤਾ, ਸਾਫ ਸੁਥਰਾ ਜ਼ਿੰਦਗੀ ਕੱਢੀ।
ਅੱਛਾ, ਕਿੰਨਾ ਕਿੰਨਾ ਸਮਾਂ ਪੜ੍ਹਾਈ ਕਰਦੇ ਸੀਗੇ? ਮਤਲਬ ਕਿੰਨਾ ਕੁ ਲੱਗਦਾ ਮਿਹਨਤ ਕੀਤੀ ਹੈ ਕਿੰਨੀ?
ਪੜ੍ਹਾਈ ਤੇ ਉਹਦੇ ਜੀਵਨ ਸਾਥੀ ਨੇ ਜੋ ਉਹਦਾ ਸਾਥ ਦਿੱਤਾ ਨਾ, ਉਹ ਕੋਈ ਜਿਵੇਂ ਕੋਈ ਨਹੀਂ ਦੇ ਸਕਦਾ ਜੀ। ਬਸ ਉਹ ਇਹ ਜੀਵਨ ਸਾਥੀ ਦੀ ਵਜ੍ਹਾ ਨਾਲ ਹੀ ਅੱਜ ਉਹ ਇਸ ਕੁਰਸੀ ਤੇ ਪਹੁੰਚੇ ਨੇ।
ਤੁਸੀਂ ਕਦੇ ਬਿਜ਼ਨਸ ਬਾਰੇ ਨਹੀਂ ਸੋਚਿਆ ਕਿ ਮੁੰਡੇ ਨੂੰ ਬਿਜ਼ਨਸ 'ਚ ਲਾ ਦਈਏ ਜਾਂ ਫਿਰ ਮਤਲਬ ਕਿੱਦਾਂ ਕਦੇ?
ਮੈਂ ਕਦੀ ਕਿਸੇ ਦੋਨਾਂ ਬੱਚਿਆਂ ਨੂੰ ਕਦੀ ਫੋਰਸ ਕਿਸੇ ਕੰਮ ਲਈ ਨਹੀਂ ਕੀਤਾ। ਇਹ ਕਿਹਾ ਵੀ ਈਮਾਨ ਨਾਲ ਚੱਲਣਾ ਹੈ। ਮੇਰੇ ਪਿਤਾ ਜੀ ਨੇ ਮੈਨੂੰ ਈਮਾਨ ਸਿਖਾਇਆ, ਮੈਂ ਈਮਾਨ ਹੀ ਉਹਨਾਂ ਨੂੰ ਦਿੱਤਾ ਜੀ, ਹੋਰ ਮੈਂ ਕੁਝ ਨਹੀਂ ਕੀਤਾ।
ਅੱਛਾ, ਇੱਕ ਕਹਾਵਤ ਹੈ, ਕਹਿੰਦੇ ਅਕਸਰ ਹੀ ਕੋਈ ਕਹਿੰਦਾ ਵੀ ਤੇਰਾ ਮੁੰਡਾ ਕਿਹੜਾ ਜੱਜ ਲੱਗਿਆ, ਪਰ ਤੁਹਾਡਾ ਤਾਂ ਲੱਗ ਗਿਆ ਹੁਣ, ਲੱਗਦਾ ਵੀ ਬੜੇ ਮਾਣ ਵਾਲੀ ਗੱਲ ਹੈ।
ਉਹ ਨਹੀਂ, ਉਹ ਤੇ ਮਾਂ ਮਾਂ ਮੈਂ ਥਾਣੇਦਾਰ ਥਾਣੇਦਾਰ ਹੋਏਗਾ ਸੜਕਾਂ ਤੇ, ਤੁਸੀਂ ਮੈਨੂੰ ਕੀ ਕਹਿੰਦੇ ਹੋ ਜੱਜ ਲੱਗ ਗਿਆ। ਮੈਂ ਅਸਲ 'ਚ ਮੈਂ ਤੁਹਾਨੂੰ ਆਪਸ 'ਚ ਫਰੈਂਡਲੀ ਬੈਠੇ ਹਾਂ। ਮੈਂ ਇੰਦਰਜੀਤ ਸਿੰਘ ਸਚਦੇਵਾ, ਚੀਫ ਆਰਗੇਨਾਈਜ਼ਰ ਮੰਦਰ ਮਾਤਾ ਵੈਸ਼ਨੋ ਦੇਵੀ ਢੰਡਾਰੀ, ਮੇਰਾ ਫੈਮਿਲੀ ਟਰਸਟ ਹੈ। ਮੈਂ ਤੇ ਉਹਨਾਂ ਦੇ ਪਿਤਾ ਜੀ ਦੀ ਯਾਦ 'ਚ ਬਸ ਸੇਵਾ ਤੇ ਬੈਠਾ ਹਾਂ ਜੀ। ਮੈਨੂੰ ਜੋ ਬਣ ਗਿਆ ਸੋ ਸ਼ੁਕਰ ਹੈ ਮਾਲਕ ਦਾ, ਅੱਗੋਂ ਵੀ ਏਦਾਂ ਹੀ ਪਿਆਰ ਸਤਿਕਾਰ ਬਣਾਈ ਰੱਖੇ ਬਸ, ਹੋਰ ਮੈਂ ਕੁਝ ਨਹੀਂ ਚਾਹੁੰਦਾ ਜੀ। ਮੈਂ ਨਾ ਰੱਬ ਤੋਂ ਜੋ ਮੰਗਿਆ ਸੀ, ਉਸ ਤੋਂ ਜ਼ਿਆਦਾ ਰੱਬ ਨੇ ਮੈਨੂੰ ਦਿੱਤਾ, ਮੈਂ ਇੰਨਾ ਸ਼ੁਕਰਗੁਜ਼ਾਰ।
ਲੱਗਦਾ ਜੀ ਇੱਕ ਬੜਾ ਜ਼ਿੰਮੇਵਾਰੀ ਵਾਲਾ ਜਿਹੜਾ ਉਹ ਕੁਰਸੀ ਹੈ।
ਇਹ 'ਚ ਤੇ ਕੋਈ ਸ਼ੱਕ ਨਹੀਂ ਜੀ, ਜਿਹੜਾ ਭਾਵੇਂ ਤੁਸੀਂ ਫੈਕਟਰੀ ਵੀ ਚਲਾਉਂਦੇ ਹੋ, ਜੇ ਜ਼ਿੰਮੇਵਾਰੀ ਨਾਲ ਚਲਾਉਂਦੇ ਹੋ, ਲਗਨ ਨਾਲ ਚਲਾਉਂਦੇ ਹੋ, ਤਾਂ ਹੀ ਪ੍ਰੋਗਰੈਸ ਹੈਗੀ ਹੈ। ਅਦਰਵਾਈਜ਼ ਤੇ ਤੁਸੀਂ ਭਾਵੇਂ ਮਾਂ ਬਾਪ ਦੀ ਕੀਤੀ।
ਤੁਹਾਨੂੰ ਉਮੀਦ ਸੀ ਕਿ ਜੀ ਮਿਹਨਤ ਜਿਹੜੀ ਕਰ ਰਹੇ ਨੇ ਉਹ ਇੱਕ ਦਿਨ ਜ਼ਰੂਰ ਰੰਗ ਲਿਆਏਗੀ?
ਇੱਕਦਮ ਮੈਨੂੰ 101% ਮਿਹਨਤ ਤੇ ਵਿਸ਼ਵਾਸ ਹੈ ਜੀ। ਫਿਰ ਜਿਹੜੀ ਉਹਨਾਂ ਦੇ ਉਸਤਾਦਾਂ ਦੀ, ਜਿਹੜਾ ਮੇਰੀ ਅੱਜ ਵੀ ਮੇਰੇ ਉਸਤਾਦ, ਮੇਰੇ 50 ਸਾਲ ਪਹਿਲਾਂ ਜਿਨ੍ਹਾਂ ਕੋਲ ਪੜ੍ਹਦਾ ਸੀ, ਮੇਰੇ ਅੱਜ ਵੀ ਫੈਮਿਲੀ ਰਿਲੇਸ਼ਨ ਨੇ ਉਹਨਾਂ ਨਾਲ। ਸ਼ਾਇਦ ਤੁਸੀਂ ਤੇ ਕੋਈ ਵੀ ਨਹੀਂ ਜਾਣਦਾ ਹੋਏਗਾ, ਸ਼ਾਸਤਰੀ ਰਾਧੇ ਸ਼ਾਮ ਸ਼ਰਮਾ, ਉਹਨਾਂ ਦਾ।
11 ਕੂਚੇ ਘਰ ਸੀਗਾ। ਵੀ ਅੱਜ ਵੀ ਓਨਾ ਹੀ ਘਰ 'ਚ ਉਹਨਾਂ ਦਾ ਮੇਰਾ ਪਰਿਵਾਰ ਨਾਲ ਪਿਆਰ ਹੈ ਜਿੰਨਾ ਕਿ ਉਹ ਪੜ੍ਹਦੇ ਤੇ। ਬਈ ਉਹਨਾਂ ਦੀਆਂ ਅਸੀਸਾਂ ਨੇ ਜੀ, ਵੱਡਿਆਂ ਦੀ ਅਸੀਸਾਂ ਨੇ ਜੀ, ਜੋ ਵੀ ਹੈ। ਤੇ ਬੰਦੇ ਦੀ ਇੱਕ ਵਹਿਮ ਹੈ ਕਿ ਮੈਂ ਮਿਹਨਤ ਨਾਲ ਅੱਗੇ ਵਧਿਆ। ਜੇ ਅਸੀਸ ਲੱਗੇਗੀ ਤੇ ਰਾਜਾ, ਨਹੀਂ ਤੇ ਰੰਕ ਜੀ।